ਨਾਲ ਆਪਾਂ ਨੂੰ ਜਿਹੜਾ ਹੱਕ ਕੇ ਲੈ ਜਾਂਦੇ ਨੇ ਤੇ ਆਪਾਂ ਹੱਕੇ ਜਾਂਦੇ ਨੇ। ਜੋ ਉਹਨਾਂ ਨੂੰ ਚਾਹੀਦਾ ਹੁੰਦਾ, ਉਹ ਤੁਹਾਡੇ ਦਿਮਾਗ 'ਚ ਪਾ ਦਿੰਦੇ ਨੇ। ਕਿਵੇਂ ਪਾ ਦਿੰਦੇ ਨੇ? ਐਡਵਰਟਾਈਜ਼ਮੈਂਟਾਂ ਦੇ ਥਰੂ, ਝੂਠੇ ਵਾਅਦਿਆਂ ਦੇ ਥਰੂ। ਬਾਰ-ਬਾਰ ਸਾਨੂੰ ਵਾਅਦੇ ਟੁੱਟਦੇ ਨੇ, ਬਾਰ-ਬਾਰ ਅਸੀਂ ਧੋਖਾ ਖਾਂਦੇ ਨੇ ਤੇ ਬਾਰ-ਬਾਰ ਉਵੇਂ ਹੀ ਵੱਗ ਬਣਾ ਕੇ ਤੁਰੇ ਜਾਂਦੇ ਨੇ ਤੇ ਆਉਣ ਵਾਲੇ ਸਮੇਂ ਵਿੱਚ ਵੀ ਸਾਡਾ ਇਹੋ ਹਾਲ ਹੋਣਾ। ਬਚੋਗੇ ਕਿਵੇਂ? ਜਿੰਨੀ ਦੇਰ ਤੱਕ ਅਸੀਂ ਲੰਬੀ ਰਣਨੀਤੀ ਨਹੀਂ ਅਪਣਾਉਂਦੇ। ਸਾਨੂੰ ਸਾਰੇ ਫਰੰਟਾਂ ਤੇ ਲੜਨਾ ਪਊ, ਸਾਨੂੰ ਸਮਾਜਿਕ ਫਰੰਟਾਂ ਤੇ ਲੜਨਾ ਪਊ, ਸਾਨੂੰ ਰਾਜਨੀਤਿਕ ਫਰੰਟਾਂ ਤੇ ਲੜਨਾ ਪਊ, ਤੁਹਾਨੂੰ ਧਾਰਮਿਕ ਧਾਰਮਿਕ ਫਰੰਟਾਂ ਤੇ ਲੜਨਾ ਪਊ, ਫਿਰ ਜਾ ਕੇ ਸਾਡੀਆਂ ਮੰਗਾਂ ਮੰਨੀਆਂ ਜਾਣੀਆਂ। ਨਹੀਂ ਤਾਂ ਕੀ ਕਰਦੇ ਇਹ ਸਮਾਜਿਕ ਲੋਕਾਂ ਨੂੰ ਇਹ ਦੱਸਦੇ ਕਿ ਇਹ ਡੇਢ ਪਰਸੈਂਟ, ਦੋ ਪਰਸੈਂਟ ਆ, ਇਹ ਰੈਵਨਿਊ ਦਾ ਚੌਦਾਂ ਪਰਸੈਂਟ ਲੈ ਜਾਂਦੇ ਆ। ਕਹਿੰਦੇ ਕਿ
ਐਮੀਨੈਂਸ ਦਾ ਤੇ ਬਾਕੀ ਸਕੂਲਾਂ ਨੂੰ ਉਹਨਾਂ ਦੀ ਮਰਜਿੰਗ ਕਰਨ ਦੀ, ਖਤਮ ਕਰਨ ਦੀ ਤੇ ਸਕੂਲਾਂ ਦੇ ਛੋਟੇ ਜਿਹੜੇ ਸਕੂਲ ਨੇ, ਚਾਹੇ ਮਿਡਲ ਸਕੂਲ ਨੇ, ਪ੍ਰਾਇਮਰੀ ਸਕੂਲ ਨੇ, ਉਹਨਾਂ ਨੂੰ ਖਤਮ ਕਰਨ ਤੇ ਤੁਲੇ ਹੋਏ ਨੇ। ਲਗਾਤਾਰ ਜਿਹੜੀ ਆਕਾਰ ਘਟਾਈ ਹੈ, ਨਿੱਜੀਕਰਨ ਦੇ ਰਾਹ ਤੇ ਇਹ ਚੱਲੇ ਹੋਏ ਨੇ, ਜਿਹਦੇ ਕਰਕੇ ਅਧਿਆਪਕਾਂ ਦੇ ਵਿੱਚ, ਮੁਲਾਜ਼ਮਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ। ਤੁਸੀਂ ਦੇਖੋ ਕਿ ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਸੀ ਕਿ ਅਸੀਂ ਦਿੱਲੀ ਦੇ ਸੁਪਨੇ ਦਿਖਾਵਾਂਗੇ, ਦਿੱਲੀ ਦੇ ਵਿੱਚ ਵਰਲਡ।
ਨਤਮਸਤਕ ਹੋਣ ਲਈ ਘਰ ਤੋਂ ਤੁਰ ਕੇ ਆਏ ਆ।
ਖਿਨ ਮੈਂ ਰਾਉ ਰੰਕ ਕਰ ਡਾਰਈ।
ਅੱਜ ਗੁਰੂ ਨੇ ਫੇਰ ਇਹ ਜਿਹੜੀ ਯਾਤਰਾ ਸਫਲ ਕੀਤੀ ਹੈ।
ਸਤਿਗੁਰੂ ਜੀ ਕਹਿੰਦੇ ਨੇ, ਖਿਨ ਦੇ ਵਿੱਚ, ਛਿਨ ਦੇ ਵਿੱਚ ਹੀ ਭਿਖਾਰੀ ਤੋਂ ਰਾਜਾ ਬਣਾ ਦਿੰਦਾ ਹੈ।
ਮੈਂ ਕੋਟ ਕੋਟ ਧੰਨਵਾਦ ਕਰਦਾ।
ਤੂੰ ਆਪਣੀ ਉੱਚੀ ਪੋਸਟ ਦਾ ਹੰਕਾਰ ਨਾ ਕਰ ਕਿ ਮੈਂ ਬਹੁਤ ਉੱਪਰ ਉੱਪਰਲੀ ਪੋਸਟ ਤੇ ਬੈਠਾ ਹਾਂ।
ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜਾ ਉਸ ਸਮੇਂ ਜ਼ੁਲਮ ਦੇ ਖਿਲਾਫ ਲੜਾਈ ਲੜੀ ਗਈ ਹੈ, ਅੱਜ ਮੈਂ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਿੱਖ ਗੁਰੂ ਸਾਹਿਬਾਨਾਂ ਦੀ ਜਿਹੜਾ ਸੰਦੇਸ਼ ਹੈ, ਉਹਨੂੰ ਦੇਖਦੇ ਹੋਏ ਨਸ਼ਿਆਂ ਤੋਂ ਪਿੱਛੇ ਹੋ, ਨਸ਼ਿਆਂ ਤੋਂ ਦੂਰ ਰਹੋ।
ਸਾਧ ਸੰਗਤ ਜੀ, ਸਭ ਤੋਂ ਉੱਪਰਲੀ ਪੋਸਟ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਬੈਠੇ ਹਨ। ਗੁਰੂ ਗ੍ਰੰਥ ਸਾਹਿਬ ਜੀ ਤੋਂ ਉੱਤੇ ਹੋਰ ਕੋਈ ਨਹੀਂ ਹੈ। ਇਸ ਕਰਕੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ ਕਰਿਆ ਕਰੀਏ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੋਲੋਂ ਨਿਮਰਤਾ ਦੀ ਦਾਤ ਮੰਗਿਆ ਕਰੀਏ।
ਨ ਜਿਹੜੇ ਘਰ 'ਚ ਨਸ਼ਾ ਵੜ ਜਾਂਦਾ ਹੈ, ਉਹ ਘਰ ਬਰਬਾਦ ਹੋ ਜਾਂਦੇ ਹੈ ਤੇ ਆਪਣੀ ਸਿਹਤ ਖਰਾਬ ਹੋ ਜਾਂਦੀ ਹੈ।
ਸਤਿਗੁਰੂ ਜੀ ਕਿਰਪਾ ਕਰੋ, ਸਾਨੂੰ ਨਿਮਰਤਾ ਦੀ ਦਾਤ ਬਖਸ਼ੋ।
ਇਸ ਕਰਕੇ ਕਦੇ ਵੀ ਕੋਈ ਨਸ਼ਾ ਨਹੀਂ ਕਰਨਾ ਚਾਹੀਦਾ।
ਜੇ ਹੰਕਾਰ ਕਰਾਂਗੇ ਸਾਧ ਸੰਗਤ ਜੀ, ਤਾਂ ਰਾਵਣ ਜਿਹੜਾ ਸੀ ਕੋਠੀ ਸੋਨੇ ਦੀ ਲੰਕਾ ਸੀ, ਅਸੀਂ ਵੀ ਉਸ ਦੇ ਨੇੜੇ ਤੇੜੇ ਵੀ ਨਹੀਂ ਹੈਗੇ। ਔਰ ਰਾਵਣ ਦਾ ਗੁਰਬਾਣੀ ਦੇ ਵਿੱਚ।
ਕਿ ਫੈਕਟਰ ਦੋ ਪੁਆਇੰਟ ਉਣਾਹਠ ਨਹੀਂ ਲਾਗੂ ਕੀਤਾ ਗਿਆ, ਜਿਸ ਕਰਕੇ ਮੁਲਾਜ਼ਮਾਂ ਨੂੰ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਫੈਕਟਰ ਦੋ ਪੁਆਇੰਟ ਉਣਾਹਠ ਲਾਗੂ ਕੀਤਾ ਜਾਵੇ।
ਹਾਂਜੀ। ਹਾਂਜੀ।
ਹਾਂਜੀ ਮੈਡਮ ਜੀ।
ਹਾਂਜੀ, ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਕਦੋਂ ਪੱਕੇ ਕਰੇ ਜਾਣਗੇ ਜੀ?
ਮੁੱਖ ਮੰਤਰੀ ਮੁੱਖ ਮੰਤਰੀ ਭਗਵੰਤ ਮਾਨ ਕਈ ਵਾਰ ਕਹਿ ਚੁੱਕੇ ਆ, ਜੋ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮਾਂ, ਉਹਨਾਂ ਅੱਗੇ ਮੈਂ ਕੱਚਾ ਸ਼ਬਦ ਕੱਟੂੰਗਾ, ਪਰ ਢਾਈ ਸਾਲ ਉੱਪਰ ਦਾ ਸਮਾਂ ਹੋ ਚੁੱਕਿਆ ਸਰਕਾਰ ਬਣੀ ਨੂੰ, ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਜੋ ਕੱਚੇ ਮੁਲਾਜ਼ਮ ਆ ਉਹ ਪੱਕੇ ਨਹੀਂ ਕਹਿ ਕੀਤੇ ਗਏ।
ਜਾਣਕਾਰੀ ਦਿਓ ਜੀ ਇਸ ਬਾਰੇ। ਹਾਂਜੀ। ਹਾਂਜੀ। ਹਾਂਜੀ।
ਜਿਸ ਤਰ੍ਹਾਂ ਰੋਪੜ ਥਰਮਲ ਪਲਾਂਟ ਦੇ ਵਿੱਚ ਤੇ ਗੁਰੂ ਹਰਗੋਬਿੰਦ ਸਾਹਿਬ ਥਰਮਲ ਲਹਿਰਾ ਮੁਹੱਬਤ ਦੇ ਵਿੱਚ ਵੀਹ ਵੀਹ ਸਾਲਾਂ ਤੋਂ ਠੇਕੇਦਾਰਾਂ ਦੇ ਕੋਲ ਕੰਮ ਕੰਮ ਕਰਦੇ ਆ, ਪਰ ਬਹੁਤ ਹੀ ਘੱਟ ਤਨਖਾਹ ਦੇ, ਨਗੁਣੀਆਂ ਤਨਖਾਹ ਦੇ ਉੱਪਰ ਉਹਨਾਂ 'ਚ ਇੱਕ ਵੀ ਕੰਮ ਪੱਕਾ ਨਹੀਂ ਕੀਤਾ ਗਿਆ।
ਹਾਂਜੀ।
ਹਾਂਜੀ ਮੈਡਮ ਜੀ।
ਹਾਂਜੀ ਸਰ ਜੀ, ਦੋ ਹਜ਼ਾਰ ਸੋਲਾਂ ਤੋਂ ਛੇ।